ਪੰਜਾਬ ਬੰਦ ਤੇ ਸੱਦੇ ਦੇ ਉੱਤੇ ਜਿੱਥੇ ਸਮਰਥਨ ਮਿਲਣ ਦੀਆਂ ਖਬਰਾਂ ਨੇ ਉੱਥੇ ਕਿਤੇ ਕਿਤੇ ਹੱਲਾ ਗੁੱਲਾ ਹੋਣ ਦੀਆਂ ਖਬਰਾਂ ਵੀ ਵਲੀਆਂ ਤਕਰਾਰ ਤੇ ਬਹਿਸ ਹੋਣ ਦੀਆਂ ਖਬਰਾਂ ਵੀ ਬਲੀਆਂ ਸੀ। ਗੁਰਦਾਸਪੁਰ ਦੇ ਵਿੱਚ ਕਿਸਾਨਾਂ ਦੇ ਵੱਲੋਂ ਬਬਰੀ ਬਾਈਪਾਸ ਤੇ ਜੰਮੂ ਅੰਮ੍ਰਿਤਸਰ ਨੈਸ਼ਨਲ ਹਾਈਵੇ ਬੰਦ ਕਰਕੇ ਮੋਰਚਾ ਲਾਇਆ ਹੋਇਆ ਸੀ। ਇਸੇ ਦੌਰਾਨ ਕਿਸਾਨਾਂ ਦੇ ਵੱਲੋਂ ਬੀਐਸਐਫ ਦੀਆਂ ਗੱਡੀਆਂ ਨੂੰ ਵੀ ਅੱਗੇ ਜਾਣ ਨਾ ਦਿੱਤਾ ਗਿਆ। ਵਿਵਾਦ ਖੜਾ ਹੋ ਗਿਆ ਜਿਸ ਤੋਂ ਬਾਅਦ ਮੌਕੇ ਤੇ ਪੁਲਿਸ ਨੂੰ ਪਹੁੰਚਣਾ ਪਿਆ। ਪੁਲਿਸ ਅਧਿਕਾਰੀਆਂ ਨੇ ਕਿਸਾਨਾਂ ਨੂੰ ਸ਼ਾਂਤ ਕੀਤਾ। ਅਤੇ ਤਾਂ ਉਥੋਂ ਬੀਐਸਐਫ ਦੀਆਂ ਜਿਹੜੀਆਂ ਜਵਾਨਾਂ ਦੀਆਂ ਗੱਟੀਆਂ ਸੀ ਉਹਨੂੰ ਅੱਗੇ ਤੋਰਿਆ ਗਿਆ ਹਾਲਾਂਕਿ ਇਸ ਬੰਦ ਦੇ ਸੱਦੇ ਦੌਰਾਨ ਇਹ ਵੀ ਆਖਿਆ ਹੋਇਆ ਸੀ ਕਿ ਐਂਬੂਲੈਂਸ ਪੁਲਿਸ ਐਮਰਜੈਂਸੀ ਸੇਵਾਵਾਂ ਕਿਸੇ ਨੇ ਹਵਾਈ ਅੱਡੇ ਤੇ ਜਾਣਾ ਹੈ ਕਿਸਤੀ ਇੰਟਰਵਿਊ ਹੈ ਜਾਂ ਕਿਸਤਾ ਇਮਤਿਹਾਨ ਹੈ ਜਾਂ ਕਿਸਤਾ ਵਿਆਹ ਹੈ ਉਹਨਾਂ ਨੂੰ ਲੰਘਣ ਦਿੱਤਾ ਜਾਏਗਾ ਪਰ ਬੀਐਸਐਫ ਦੀਆਂ ਗੱਡੀਆਂ ਨੂੰ ਰੋਕ ਕੇ ਜਾਣ ਤੋਂ ਬਾਅਦ ਉੱਥੇ ਬਹਿਸਬਾਜ਼ੀ ਜ਼ਰੂਰ ਹੋਈ ਸਿੰਦਰ ਸਿੰਘ ਜੀ ਕਿਸਾਨ ਮਜ਼ਦੂਰ ਸੰਘਾ ਸਮਿਟੀ ਪੰਜਾਬ ਜ਼ਿਲ੍ਹਾ ਗੁਰਦਾਸਪੁਰ ਤੋਂ ਜੋ ਅੱਜ ਪੰਜਾਬ ਬੰਦ ਦੇ ਸਦੇ ਦੋਹਾਂ ਫੋਰਮਾਂ ਦੇ ਵੱਲੋਂ ਜੋ ਕਾਲ ਆਈ ਹੈ ਜਿਹਦੇ ਵਿੱਚ ਪੂਰੇ ਪੰਜਾਬ ਦੀਆਂ ਸਾਰੀਆਂ ਜਥੇਬੰਦੀਆਂ ਇਕਜੁੱਟ ਹੋ ਕੇ ਇੱਥੇ ਆਪਾਂ ਬੱਬਰੀ ਚੌਂਕ ਗੁਰਦਾਸਪੁਰ ਬਾਈਪਾਸ ਚੌਂਕ ਦੇ ਮੱਲੇ ਦੇ ਬੈਠੇ ਆ ਜਿਹਦੇ ਪੂਰਾ ਗੁਰਦਾਸਪੁਰ ਜ਼ਿਲ੍ਹਾ ਜਿਹੜਾ ਬੰਦ ਰੱਖਿਆ ਵਾ ਜਿਹਦੇ ਵਿੱਚ ਸਾਡੇ ਨਾਲ ਸਹਿਯੋਗ ਕਰਦੀਆਂ ਇਹ ਵਪਾਰ ਮੰਡਲ ਸਾਰੀਆਂ ਗੁਰਦਾਸਪੁਰ ਦੀ ਜਥੇਬੰਦੀਆਂ ਵਪਾਰ ਮੰਡਲ ਤੇ ਟਰਾਂਸਪੋਰਟ ਦੀਆਂ ਜਥੇਬੰਦੀਆਂ ਜੋ ਸਾਡੂ ਇੱਥੇ ਹਾਜ਼ਰੀ ਲਵਾ ਕੇ ਇੱਥੇ ਪਹੁੰਚ ਗਈਆਂ ਨੇ ਸੋ ਲੋਕ ਆਪ ਨਿਕਲੇ ਨਿਬੰਦ ਕਰਨ ਵਾਸਤੇ ਕਿਉਂਕਿ ਸਾਡੇ ਬਾਪੂ ਜਗਜੀਤ ਸਿੰਘ ਢੱਲੇਵਾਲ ਸਾਹਿਬ ਜਿਨ੍ਹਾਂ ਦਾ ਅੱਜ ਮਰਨ ਵਰਤ ਜਿਹੜਾ ਵਾ ਉਹ 33 34 ਦਿਨ ਦੇ ਵਿੱਚ ਦਾਖਲ ਹੋ ਗਿਆ ਵਾ ਪਰ ਸਾਡੀ ਗੁੰਗੀ ਗੋਲੀ ਸਰਕਾਰ ਜਿਹੜੀ ਹੈ ਬਿਲਕੁਲ ਉਹਨਾਂ ਵੱਲ ਧਿਆਨ ਨਹੀਂ ਦੇ ਰਹੀ ਸਾਡੀ ਸੁਪਰੀਮ ਕੋਰਟ ਵੀ ਬਾਪੂ ਨੂੰ ਉਥੋਂ ਸੇਤ ਦੀ ਜਰੂਰ ਚਿੰਤਾ ਆਵੇ ਪਰ ਬਾਪੂ ਦੀ ਜੋ ਗੱਲ ਹੈ ਉਹਦੇ ਵੱਲ ਕੋਈ ਫਿਕਰ ਨਹੀਂ ਹੈਗਾ ਕਿ ਬਾਪੂ ਬੈਠਾ ਕਿਉਂ ਆ ਮਰਨ ਵਾਸਤੇ ਬਾਪੂ ਨੂੰ ਕੋਈ ਬਿਮਾਰੀ ਨਹੀਂ ਹੈ ਬਾਪੂ ਆਪਣੀ ਹੱਕੀ ਮੰਗਾ ਵਾਸਤੇ ਲੜਨ ਵਾਸਤੇ ਬੈਠਾ ਹੋਇਆ ਜਿਹਦੇ ਕਰਕੇ ਅੱਜ ਦਾ ਇਹ ਪੰਜਾਬ ਬੰਦ ਦਾ ਸੱਦਾ ਵਾ ਤੇ ਇੱਥੇ ਪੂਰੇ ਕਿਸਾਨ ਮਜ਼ਦੂਰ ਮੁਲਾਜ਼ਮ ਵਿਦਿਆਰਥੀ ਹਰ ਵਰਗ ਦੇ ਲੋਕ ਜਿਹੜੇ ਅਸੀਂ ਆਣ ਕੇ ਵਿੱਚ ਟ੍ਰਾਂਸਪੋਰਟ ਬੰਦ ਕਰ ਦਿੱਤੀ ਗਈ ਹੈ ਬਿਲਕੁਲ ਜੀ ਟ੍ਰਾਂਸਪੋਰਟ ਵੀ ਸਾਰੀਆਂ ਬੰਦ ਨੇ ਦੇ ਕਾਲ ਵੀ ਆਈਏ ਤੇ ਟ੍ਰਾਂਸਪੋਰਟਰ ਵਾਲੇ ਆਪ ਆਪ ਆਪਣੇ ਥਾਂ ਤੇ ਗੁਰਦਾਸਪੁਰ ਬੱਸ ਸਟੈਂਡ ਦੇ ਵਿੱਚ ਇਧਰ ਉਧਰ ਆਪਣੇ ਤਰਨੇ ਲਾ ਕੇ ਵੀਰ ਬੈਠੇ ਹੋਏ ਨੇ ਜੀ ਮੈਂ ਜੋ ਸਕੱਤਰ ਜੀ ਹਿੰਦਰੀ ਦਾ ਰਣਜੀਤ ਸਿੰਘ ਸਾਡਾ ਜੋ ਇਹ ਪੰਜਾਬ ਬੰਦ ਕਰਨ ਦਾ ਮਕਸਦ ਇਹ ਹੈ ਕਿ ਜੋ ਸਾਡੇ ਪਹਿਲਾਂ 13 ਮਹੀਨੇ ਦਿੱਲੀ ਬੈਠੇ ਆਪਾਂ ਉੱਥੇ ਸਰਕਾਰਾਂ ਨੇ ਮੰਗਾ ਮੰਨੀਆਂ ਉਹ ਮੰਨੀਆਂ ਉਹ ਮੰਗਾ ਮੁੱਕਰ ਕੇ ਸਾਨੂੰ ਇਹ ਮਜਬੂਰੀ ਨਾਲ ਪੇ 13 ਫਰਿਓ ਤਰਨਾ ਲਾਉਣ ਪਿਆ ਜਾ ਸਾਨੂੰ ਅੱਜ 11 ਮਹੀਨੇ ਹੋ ਗਏ ਸਤੰਭੂ ਬਾਰਡਰ ਕਨੋਰੀ ਬਾਰਡਰ ਦਾ ਰਤਨਪੁਰ ਬਾਰਡਰ ਤੇ ਬੇਚੇ ਸਿਕ ਹਸਾਨਾ ਨੂੰ ਪਰ ਅਜੇ ਤੱਕ ਸਾਡੀ ਸਰਕਾਰ ਨੇ ਕੇਂਦ ਸਰਕਾਰ ਨੇ ਇੱਕ ਵੀ ਮੀਟਿੰਗ ਨਹੀਂ ਸੱਦੀ ਦੂਜਾ ਸਾਡਾ ਜੋਧਾ ਬਜ਼ੁਰਗ ਜੋਧਾ ਜਗਦੀਸ਼ ਸਿੰਘ ਡੱਲੇਵਾਲ ਸਾਹਿਬ ਜੋ ਅੱਜ 35ਵੇਂ ਦਿਨ ਚ ਮਰਨ ਮਰਦ ਬੈਠਿਆ ਪਰ ਸਰਕਾਰ ਨੇ ਇੱਕ ਵਾਰੀ ਆਣ ਕੇ ਆਵਾਜ਼ ਨਹੀਂ ਪੁੱਛੀ ਜ਼ਬਰਦਸਤੀ ਕੀਤੀ ਜਿਉਂਦੇ ਚੁੱਕ ਕੇ ਲੈ ਗਏ ਉਹਨੂੰ ਕੀ ਮਦਦ ਜਦੋਂ ਚੁੱਕਣ ਦਾ ਵੀ ਤੁਸੀਂ ਸਾਡੀਆਂ ਮੰਗਾ ਮੰਨੋ ਅਸੀਂ ਆਪਣੇ ਮੰਗਾਂ ਮਨਾਉਣ ਵਾਸਤੇ ਬੈਠੇ ਆ ਜੋ ਸਾਡਾ ਪੰਜਾਬ ਬੰਦ ਦਾ ਸਦਾ ਜੀ ਮਜਬੂਰੀ ਹੋ ਕੇ ਦਿੱਤਾ ਵਾ ਕਿਉਂਕਿ ਸਰਕਾਰਾਂ ਦੇ ਸਿੱਧੇ ਤੱਕ ਜੂਨ ਕੋਈ ਨਹੀਂ ਸਰਕੀ ਸਾਡੀ ਮਜਬੂਰੀ ਬਣ ਗਈ ਸਾਨੂੰ ਇਹ ਮੰਗਾਂ ਮਨਾਉਣ ਵਾਸਤੇ ਇਹ ਕਰਕੇ ਪੰਜਾਬ ਸਾਡਾ ਅੱਜ 30 ਤਰੀਕ ਹੈ ਜੋ 7 ਵੇ ਲੈ ਕੇ ਸਾਮੀ 4 ਵੇ ਤੱਕ ਪੰਜਾਬ ਬੰਦ ਰਹੂਗਾ ਉਸ ਤੋਂ ਬਾਅਦ ਇਹ ਖੋਲਿਆ ਜਾਊਗਾ ਤੇ ਸਾਡੀਆਂ ਜੋ ਮੰਗਾਂ ਮੰਨ ਜਾਣ ਮਜਬੂਰੀ ਕਰਕੇ ਝੋਨਾ ਝੋਨਾ ਸਾਡਾ ਰੁਲਿਆ ਝੋਨਾ ਰੁਲਣ ਕਰਕੇ ਸਾਨੂੰ ਮਜਬੂਰੀ ਹੋਰ ਬਣ ਗਈ ਕਿਉਂਕਿ ਜੋ ਸਾਡੀ ਐਮਐਸਬੀ ਗਰੰਟੀ ਕ੍ਰੋਮ ਬਣਾਇਆ ਜਾਵੇ ਕਿਸਾਨਾਂ ਦੀਆਂ ਜੋ ਮਜ਼ਦੂਰ ਕਿਸਾਨ ਨੇ ਉਹਨਾਂ ਦੀ 10000 ਪੈਨਸ਼ਨ ਲਈ ਜਾਵੇ ਨਰੇਂਗਾ ਸਕੀਮ ਜਿਹੜੀ ਉਹ 200 ਦਿਨ ਦੀ ਕਿਤੇ 700 ਰੁਪਏ ਦੀ ਜਿਹੜੀ ਕੀਤੀ ਜਾਵੇ ਤੇ ਜੋ ਚੱਪਲ ਮੀਟਰ ਜੋ ਬਿਜਲੀ 20 ਸੇ ਬਿਲੀ ਬਲੇ ਉਹ ਉਹਨੂੰ ਵਾਪਸ ਲਿਆ ਜਾਵੇ ਮੰਗਾ ਸਾਡੀਆਂ 12 ਨੇ 12 ਮੰਗਾ ਕੋਈ ਨਜਾਇਜ਼ ਨਹੀਂ ਉਹ ਜ ਮੰਗ ਕੋਈ ਯਾਰੀ ਜਾਇਜ਼ ਮੰਗਾ ਨੇ ਸਾਰੀਆਂ ਸਾਡੀ ਮਜਬੂਰੀ ਆ ਜੇ ਸਾਡੀ ਸਰਕਾਰ ਮੰਗਾ ਮੰਨਦੀ ਆ ਤੇ ਆਈ ਭਲੀ ਭਾ ਉੱਠ ਕੇ ਆ ਲਾਂਗੇ ਤੁਹਾਨੂੰ ਆਏ ਨਹੀਂ ਬਿਆ ਬਿਆ ਦੀ ਨਾਗਰ ਵਿੱਚ ਦਿੱਲੀ ਜਾਣਾ ਆ ਅੱਜ ਇੱਥੇ ਮੰਗਾ ਮੰਨ ਲੈਣ ਆਏ ਤੋਂ ਮੁੜ ਕੇ ਆਪਣੇ ਘਰੋਂ ਚੱਲ ਜਾਣਗੇ